ਤਾਰੇਕ 23 ਮਾਰਚ ਨੂੰ ਬੜੀ ਮੰਦਭਾਗੀ ਘਟਨਾ ਘਟਾਈ ਹੈ ਜਿਹੜਾ ਫਲੋਰ ਦੇ ਦਫੀਕਰ ਨਕਲ ਬਕੇ ਵਾਵਾ ਸਾਫਿੰਗ ਰੌਦਾ ਅੰਬੇਡਕਰ ਦਾ ਪੁੱਤ ਲੱਗਾ ਹੈਗਾ ਉਹਦੇ ਉੱਤੇ ਖਰਸਤਾਨੀ ਚਟੇ ਲਗਾਏ ਗਏ ਹੈਗੇ ਆ ਹੋਰ ਵੀ ਕੋਈ ਕੁਝ ਨਹੀਂ ਹੈਗਾ ਕੀ ਸਰਾ ਮਾਮਲਾ ਹੈਗਾ ਸਾਰਾ ਇਕੱਲਾ ਹੀ ਅੰਬੇਡਕਰ ਸਾਹਿਬ ਦੇ ਪੁੱਤਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਅੱਗੇ ਵੀ ਜਦੋਂ ਸਾਨੂੰ ਇਹ ਸੂਚਨਾ ਮਿਲੀ ਅਸੀਂ ਸਖਤ ਸ਼ਬਦਾਂ ਦੇ ਜਿਹੜੇ ਵੀ ਸ਼ਰਾਰਤੀ ਅੰਸਰਾਂ ਨੇ ਇਹ ਹਰਕਤ ਕੀਤੀ ਹੈ ਉਸ ਨੂੰ ਕੰਡੈਮਨ ਕੀਤਾ ਉਸ ਦੀ ਨਿੰਦਾ ਕੀਤੀ ਔਰ ਪ੍ਰਸ਼ਾਸਨ ਨੂੰ ਸਟੇਟ ਪੁਲਿਸ ਨੂੰ ਔਰ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਹੋਮ ਨੂੰ ਵੀ ਮੈਂ ਲਿਖਤੀ ਰੂਪ ਚ ਭੇਜਿਆ ਹੈ ਲਿਖ ਕੇ ਕਿ ਜਿਹੜੇ ਲੋਕ ਦੇਸ਼ ਕੌਮ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਦਾ ਕੋਈ ਵੀ ਐਸਾ ਕਦਮ ਉਠਾਉਂਦੇ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ 31 ਤਰੀਕ ਨੂੰ ਜੋ ਸਾਡੇ ਵਿਧਾਨ ਸਭਾ ਹਲਕਾ ਫਲੋਰ ਦੇ ਵਿੱਚ ਨਾਲ ਦਾ ਪਿੰਡ ਨੰਗਲ ਜਿੱਥੇ ਇਹ ਕੁਝ ਅਨਖਾਤੇ ਵਿਅਕਤੀਆਂ ਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਿਹੜਾ ਸਟੈਚੂ ਹੈ ਉਸ ਨੂੰ ਡਿਫੇਸ ਕਰਨ ਦਾ ਉਹਦੇ ਤੇ ਮਾੜੀ ਸ਼ਬਦਾਵਲੀ ਲਿਖਣ ਦਾ ਜੋ ਕੰਮ ਕੀਤਾ ਉਹਦੇ ਤੇ ਜ਼ਿਲ੍ਹੇ ਦੀ ਦਿਹਾਤੀ ਪੁਲਿਸ ਇਸ ਕੇਸ ਨੂੰ ਸੋਲਵ ਕਰਨ ਤੇ ਲੱਗੀ ਹੋਈ ਹੈ ਔਰ ਸਾਨੂੰ ਆਸ਼ਵਾਸਨ ਦਿੱਤਾ ਗਿਆ ਹੈ ਡੀਆਈਜੀ ਰੇਂਜ ਐਸਐਸਪੀ ਔਰ ਇਥੋਂ ਦੇ ਮੌਜੂਦਾ ਜਿਹੜੇ ਡੀਐਸਪੀ ਐਸਐਚਓ ਨੇ ਕਿ ਬਹੁਤ ਜਲ ਉਹ ਜਿਹੜੇ ਲੋਕ ਉਹ ਉਥੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਹੈ ਬਾਬਾ ਸਾਹਿਬ ਦਾ ਸਟੈਚੂ ਹੈ ਉਥੇ ਗਲਤ ਸ਼ਬਦ ਲਿਖ ਕੇ ਗਏ ਨੇ ਉਹਨਾਂ ਨੂੰ ਟ੍ਰੇਸ ਕੀਤਾ ਜਾਏਗਾ ਔਰ ਉਹਨਾਂ ਤੇ ਐਫਆਈਆਰ ਆਲਰੇਡੀ ਹੋ ਚੁੱਕੀ ਹੈ ਅਸੀਂ ਅੱਜ ਫਲੋਰ ਸ਼ਹਿਰ ਵਿਖੇ ਸਾਰੇ ਧਰਮਾਂ ਦੇ ਸਾਡੇ ਸਤਿਕਾਰਯੋਗ ਬਜ਼ੁਰਗ ਸਾਡੀ ਮਾਤਾਵਾਂ ਸਾਡੇ ਇਲਾਕੇ ਦੇ ਬਹੁਤ ਹੀ ਸਾਡੇ ਸਾਨੂੰ ਹਮੇਸ਼ਾ ਮਾਰਗ ਦਿਖਾਉਣ ਵਾਲੇ ਬਾਬਾ ਸੁਖਵਿੰਦਰ ਜੀ ਔਰ ਸਾਰੇ ਸਾਡੇ ਕਾਉਂਸਲਰ ਸਾਫ ਦਾ ਕਾਉਂਸਲਰ ਚੇਅਰਮੈਨ ਸਾਫ ਦਾ ਚੇਅਰਮੈਨ ਸਾਰੇ ਅਸੀਂ ਅੱਜ ਬਾਬਾ ਸਾਹਿਬ ਦੀ ਸਟੈਚੂ ਤੇ ਇੱਥੇ ਆ ਕੇ ਅਸੀਂ ਮਾਲਾ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਉਹਨਾਂ ਨੂੰ ਅਸੀਂ ਨਮਨ ਕੀਤਾ ਹੈ ਔਰ ਇੱਕ ਸਾਡੇ ਵੱਲੋਂ ਅਪੀਲ ਹੈ ਸਮੂਹ ਸੰਗਤ ਨੂੰ ਸਾਰੀ ਕਮਿਊਨਿਟੀਆਂ ਕੇ ਦੇਸ਼ ਦੀ ਔਰ ਸੂਬੇ ਦੀ ਅਮਨ ਸ਼ਾਂਤੀ ਭਾਈਚਾਰਾ ਬਰਕਰਾਰ ਰੱਖਣਾ ਔਰ ਇਹ ਜਿਹੜੇ ਢੋਂਗੀ ਲੋਕ ਨੇ ਜਿਹੜੇ ਮਾਰ ਲਈ ਮੁਲਕਾਂ ਦੇ ਵਿੱਚ ਆਪਣੀ ਨਿੱਜੀ ਸਵਾਰਥ ਵਾਸਤੇ ਭਾਈਚਾਰੇ ਨੂੰ ਔਰ ਇੱਕ ਜਿਹੜਾ ਯੂਨਿਟੀ ਹੈ Hindu Muslim Sikh Sai ਜਿਹੜੀ ਸਾਡੀ ਇੱਕ ਦੇਸ਼ ਦੀ ਯੂਨਿਟੀ ਹੈ ਉਸ ਨੂੰ ਪੰਕ ਕਰਨ ਦਾ ਕੰਮ ਕਰਦੇ ਇਹਨਾਂ ਦੇ ਜਿਹੜੇ ਇਰਾਦੇ ਨੇ ਉਹ ਆਪਾਂ ناکਾਮਯਾਬ ਕਰਨੇ ਔਰ ਜੇ ਇਸ ਸ਼ਖਸ ਨੇ ਆ ਸਾਰੇ ਐਪੀਸੋਡ ਤੋਂ ਬਾਅਦ Facebook ਤੇ ਜਾਂ social platform ਤੇ ਇਹ ਆਪਣਾ ਇੱਕ ਵੀਡੀਓ ਪਾ ਕੇ ਇਹ ਦੱਸਿਆ ਹੈ ਕਿ ਮੈਂ ਕਰਵਾਇਆ ਹੈ ਇਹ ਸ਼ਖਸ ਭਾਰਤ ਸਰਕਾਰ ਦੀ ਭਾਰਤ ਸਰਕਾਰ ਇਸ ਨੂੰ ਕਿਉਂਕਿ ਇਹ ਦੇਸ਼ทรੋਹੀ ਵਿਅਕਤੀ ਹੈ ਇਹ ਹਮੇਸ਼ਾ ਦੇਸ਼ ਦੇ ਬਾਰੇ ਦੇਸ਼ ਦੇ ਵੱਡੇ ਲੀਡਰਾਂ ਦੇ ਬਾਰੇ ਬਾਹਰਲੇ ਮੁਲਕਾਂ 'ਚ ਬੈਠ ਕੇ ਇਹ ਛੜਿਆੰਤਰ ਰਚਦਾ ਹੈ ਇਸ ਤੇ ਕਾਰਵਾਈ ਬਹੁਤ ਜਲਦ ਹੋਣ ਵਾਲੀ ਹੈ ਇਸ ਵਿਅਕਤੀ ਦੀ ਜਿਹਦਾ ਨਾਂ ਗੁਰਪਰਵੰਤ ਪੰਨੂ ਹੈ ਮੈਂ ਤਾਂ ਆਪਣੇ ਉਸ ਦਿਨ ਰਿਐਕਸ਼ਨ ਵਿੱਚ ਵੀ ਇਹ ਕਿਹਾ ਕਿ ਇਹ ਸਿੱਖ ਫॉर ਜਸਟਿਸ ਆਰਗੇਨਾਈਜੇਸ਼ਨ ਨੂੰ ਹੈਡ ਕਰਦਾ ਹੈ ਪਰ ਇੱਕ ਇੱਕ ਖੁਦ ਖਾਲਸ ਸਿੱਖ ਨਹੀਂ ਹੈ ਇਹਦੀ ਕੋਈ ਵੀ ਤੁਸੀਂ ਵੀਡੀਓ ਇਹਦਾ ਕੋਈ ਵੀ ਤੁਸੀਂ ਬਿਆਨ ਪਿਛਲਾ ਔਰ ਲੇਟੈਸਟ ਕੱਟ ਕੇ ਦੇਖ ਲਓ ਜਿਹੜਾ ਬੰਦਾ ਸਿੱਖੀ ਦੀ ਗੱਲ ਕਰਦਾ ਹੈ ਉਹ ਖੁਦ ਉਦੇ ਸਿਰ ਤੇ ਦਸਤਾਰ ਤੱਕ ਨਹੀਂ ਤਾਂ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਿੱਥੇ ਵਿਜਿਲ ਵੀ ਕਰਤਾ ਹੈ ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਹੈ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ ਖਾਸ ਤੌਰ ਕਰਕੇ ਨੌਜਵਾਨ ਸਾਥੀਆਂ ਨੂੰ ਜਿਨ੍ਹਾਂ ਨੂੰ ਇਹ ਬਹੁਤ ਜਲਦੀ ਗੁੰਮਰਾਹ ਕਰ ਲੈਂਦੇ ਨੇ ਵੱਡੇ ਵੱਡੇ ਸੁਪਨੇ ਦਿਖਾ ਕੇ ਨੌਜਵਾਨ ਬੱਚਿਆਂ ਨੂੰ ਗੁੰਮਰਾਹ ਕਰਦੇ ਨੇ ਜਿਨ੍ਹਾਂ ਤੋਂ ਫਿਰ ਇਦਾਂ ਦੇ ਇਹ ਇਦਾਂ ਦੇ ਕਾਰਜ ਕਰਾਉਂਦੇ ਨੇ ਇਹਨਾਂ ਤੋਂ ਬਚਣ ਦੀ ਲੋੜ ਹੈ ਸਾਰੇ ਅੱਜ ਅਸੀਂ ਇੱਥੇ ਸਾਰੇ ਧਰਮਾਂ ਦੇ ਸਾਥੀ ਅੱਜ ਇੱਥੇ ਇਕੱਠੇ ਹੋਏ ਸਾਡਾ ਇਹ ਭਾਈਚਾਰਾ ਇਸੇ ਤਰ੍ਹਾਂ ਬਰਕਰਾਰ ਰਹੇਗਾ ਔਰ ਪੰਨੂ ਵਰਗੇ ਹਜ਼ਾਰ ਵੀ ਜੰਮ ਪੈਣ ਸਾਡਾ ਜਿਹੜਾ ਆਪਸੀ ਭਾਈਚਾਰਾ ਜਿਹੜਾ ਪ੍ਰੇਮ ਹੈ ਉਸ ਨੂੰ ਉਸ ਦੇ ਵਿੱਚ ਇਹ ਦਰਾਰ ਨਹੀਂ ਪਾਸਣ ਹੁਣ ਮੈਂ ਬੇਨਤੀ ਕਰਦਾ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਖ ਸੁਖਵਿੰਦਰ ਜੀ ਇਹ ਵੀ ਆਪਣੇ ਕੁਝ ਸ਼ਬਦਾਂ ਪੋਚ ਮੇਟਾ ਤੁਹਾਡੇ ਸਭ ਮੇਰੇ ਸਾਡਾ ਕਰੋ ਟੋਚਣਾ ਹੈਗਾ ਜਿਹੜੇ ਆਪਾਂ ਸਟੇਜ ਤੇ ਖੜੇ ਆ ਹਾਂ ਤਾਂ ਇਹ ਵੀ ਅਨਸੇਫੀ ਆ ਇੱਥੇ ਹਜ਼ਾਰਾਂ ਲੱਖ ਰੁਪਏ ਦੀ ਲਾਗਤ ਨਾਲ ਲੱਖ ਕੈਮਰੇ ਲਗਾਏ ਹੈਗੇ ਫਲੋਰ ਵਿੱਚ ਕੈਮਰੇ ਤੁਸੀਂ ਲਾਈਵ ਦੇਖ ਸਕਦੇ ਹੋ ਸਾਰੇ ਟੁੱਟੇ ਪਏ ਇਧਰ ਨਾਲ ਕੈਮਰਾ ਵੀ ਟੁੱਟਾ ਇਹ ਵੀ ਚੱਲਦੇ ਨਹੀਂ ਹੈਗੇ ਇਹ ਤਾਂ ਅਨਸੇਫੀ ਆ ਮੈਂ ਮੈਂ ਇਹ ਕੈਮਰਾ ਜਿਹੜਾ ਜਿਹੜਾ ਸਾਰਾ ਪ੍ਰੋਜੈਕਟ ਸੀ ਪਿਛਲੀ ਸਰਕਾਰ ਦੇ ਦੌਰਾਨ ਪ੍ਰੂਫ ਕਰਾਇਆ ਸੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਇੱਥੇ ਨੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿੰਨੇ ਵੀ ਕੈਮਰੇ ਫਲੋਰ ਸ਼ਹਿਰ ਦੇ ਵਿੱਚ ਫਲੋਰ ਦੀ ਐਂਟਰੈਂਸ ਤੇ ਫਲੋਰ ਦੀ ਐਗਜ਼ਿਟ ਤੇ ਲੱਗੇ ਨੇ ਉਹਨਾਂ ਨੂੰ ਜਿਹੜਾ ਵੀ ਕੋਈ ਕੈਮਰਾ ਨਹੀਂ ਚੱਲ ਰਿਹਾ ਆ ਕਾਉਂਸਲਰ ਸਭਾਂ ਸਾਰੇ ਇੱਥੇ ਇਕੱਠੇ ਨੇ ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਨੂੰ ਉਹਨਾਂ ਨੂੰ ਠੀਕ ਕੀਤਾ ਜਾਵੇ ਔਰ ਜਿਹੜਾ ਕੋਈ ਡੈਮੇਜ ਹੋ ਗਿਆ ਉਸ ਨੂੰ ਰਿਪਲੇਸ ਕੀਤਾ ਜਾਵੇ ਦੇਸ਼ ਵਿਦੇਸ਼ ਵਿੱਚ ਸਾਰੇ ਵਸੇ ਹੋਏ ਭੈਣਾ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕੁਝ ਦਿਨ ਪਹਿਲਾਂ ਸਾਡੇ ਹੀ ਨਗਰ ਪਿੰਡ ਨੰਗਲ ਦੇ ਵਿੱਚ ਡਾਕਟਰ ਪੀਮਰਾ ਵੇਦਕਾਰ ਜੀ ਦੇ ਸਟੈਚੂ ਦੇ ਉੱਤੇ ਜੋ ਕਿ ਗਲ ਸ਼ਤਾਬਲੀ ਲਿਖੀ ਗਈ ਤੇ ਖਾਸਾ ਦੇ ਨਾਰੇ ਲੱਗੇ ਆ ਚੰਡੇ ਲਾਏ ਗਏ ਆ ਅਸੀਂ ਸਮੁੱਚੀ ਜਨਤਾ ਨੂੰ ਦੇਸ਼ ਭਤੀਜ ਬਸੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਇਹ ਕਿਸੇ ਮਾੜੀ ਸੋਚ ਵਾਲੇ ਬੰਦੇ ਨੇ ਜਿਹੜਾ ਕਾਰਜ ਕੀਤਾ ਹੈ ਅਸੀਂ ਇਹ ਉਹਦਾ ਨਿੰਦਿਆ ਕਰਦੇ ਆ ਵਿਰੋਧ ਵੀ ਕਰਦੇ ਆ ਤੇ ਨਾਲ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਕਿ ਆਪਸੀ ਭਾਈਚਾਰਕ ਸਾਂਝਾਂ ਜਿਹੜੀਆਂ ਪਾਪਾ ਬਣਾ ਕੇ ਰੱਖਣੀਆਂ ਆ ਇਦਾਂ ਦੇ ਲੋਕਾਂ ਨੂੰ ਥੋੜਾ ਗਰੇਜ ਕਰੋ ਇਹ ਜਿਹੜੇ ਗਲਤ ਅੰਸਰ ਹੈ ਮੈਂ ਤੇ ਇਹਦੇ ਵਿੱਚ ਬੇਨਤੀ ਇਹੀ ਕਰਦਾ ਸਰਕਾਰ ਨੂੰ ਕਿ ਜਦੋਂ ਕੋਈ ਵੀ ਮੁਰਜ਼ਮ ਕੋਈ ਵੀ ਕੰਮ ਮਾੜਾ ਕਰਦਾ ਹੈ ਜਦੋਂ ਦੀ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਆਉਣ ਵਾਲਾ ਮੁਰਜ਼ਮ ਗਾਹ ਸਿਰਨਾ ਚੁੱਕੇ ਜਦੋਂ ਸਾਡੀਆਂ ਸਹਾਂ ਦੇ ਉੱਤੇ ਜਾਂ ਉਹਦੇ ਉੱਤੇ ਰਾਜਿਆਂ ਦਬਾਅ ਪਾ ਕੇ ਉਹਨਾਂ ਲੋਕਾਂ ਨੂੰ ਅਪਰਾਧੀਆਂ ਛੱਡਿਆ ਜਾਂਦਾ ਤੇ ਦੂਜੇ ਜਿਹੜੇ ਲੋਕ ਸਰ ਚੱਕ ਲੈਂਦੇ ਆ ਵੱਡੇ ਤੋਂ ਵੱਡੇ ਅਪਰਾਧ ਹੁਣ ਲੱਗ ਪੈਂਦੇ ਆ ਮੈਂ ਬੇਨਤੀ ਕਰੂੰਗਾ ਸਮੁੱਚੇ ਭਾਈਚਾਰੇ ਨੂੰ ਸਮੁੱਚੀਆਂ ਸੰਗਤਾਂ ਨੂੰ ਕਿਥੇ-ਥੇ ਬੈਠੇ ਹੋ ਕਿ ਸਾਰੇ ਆਪਸੀ ਸਾਂਝ ਬਣਾ ਕੇ ਰੱਖੋ ਪ੍ਰੇਮ ਬਣਾ ਕੇ ਰੱਖੋ ਪਾਤਸ਼ਾਹ ਦਾ ਪਾਵਨ ਬਚਨ ਹੈ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਤੇ ਅਸੀਂ ਜਾਤਾਂ ਪੱਤ ਤੋਂ ਦੂਠੇ ਕੇ ਤੁਰਨਾ ਜੇ ਅਸੀਂ ਕਲਗੀਧਰ ਪਾਤਸ਼ਾਹ ਦੇ ਸਿੱਖਾਂ ਉਹਨਾਂ ਜੋ ਸਾਨੂੰ ਸੰਦੇਸ਼ ਦਿੰਦਾ ਹੈ ਇੱਕ ਪਿਤਾ ਇੱਕ ਉਸਕੇ ਹਮਾਰਕ ਤੂੰ ਮੇਰਾ ਗੁਰਹਾਈ ਸਾਰੇ ਇੱਕੋ ਪਿਤਾ ਦੇ ਪੁੱਤਰ ਆ ਤੇ ਸਾਨੂੰ ਭਰਾ ਮਾਤਰਾ ਰਹਿਣਾ ਚਾਹੀਦਾ ਜਿਹੜੀਆਂ ਇਹ ਗਲਤ ਅੰਸਰ ਹੈ ਤੇਰੇ ਇਦਾਂ ਦੀਆਂ ਸ਼ਰਾਰਤਾਂ ਕੁਝੀਆਂ ਕਰਦਿਆ ਉਹਨਾਂ ਸਾਰਿਆਂ ਨੂੰ ਆਪਾਂ ਸਭ ਸੁਰਖਾਈਏ ਜੇਦੋਂ ਆਪਾਂ ਸਾਰੇ ਭਾਈਚਾਰਕ ਸੰਜਾ ਬਣਾ ਕੇ ਰੱਖਾਂਗੇ ਸਾਡਾ ਸਾਰਿਆਂ ਦਾ ਇਕੱਠ ਰਹੇਗਾ ਇਹੋ ਜਿਹੇ ਲੋਕਾਂ ਦੀਆਂ ਜਿਹੜੀਆਂ ਜਿਹੜੀਆਂ ਸ਼ਾਸ਼ਾ ਉਹ ਕਦੀ ਕਾਮਯਾਬ ਨਹੀਂ ਹੋ ਸਕਦੀਆਂ ਤ ਨਕਾਮ ਰਹਿਣਗੀਆਂ ਤਾਂ ਮੈਂ ਫਿਰ ਬੇਨਤੀ ਕਰਦਾ ਸਾਰਿਆਂ ਨੂੰ ਕਿ ਡਾਕਟਰ ਪ੍ਰੀਮਰਾਵ ਮੇਦਕਾਰ ਇਕੱਲੇ ਦਲਤਾਂ ਦੇ ਨਹੀਂ ਉਹ ਸਮੁੱਚੇ ਭਾਰਤ ਦੇ ਇੱਕ ਬਹੁਤ ਵੱਡੇ ਆਗੂ ਸੀ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਜਿੱਥੇ-ਥੇ ਵੀ ਆਪਾਂ ਬੈਠੇ ਆ ਤੇ ਮੈਂ ਇਹੀ ਬੇਨਤੀ ਕਰਦਾ ਕਿ ਸਾਰੇ ਭਾਈ ਸਾਹਿਬਾਂ ਸਾਂਝਾ ਬਣਾ ਕੇ ਰੱਖੋ ਇਦਾਂ ਦੇ ਲੋਕਾਂ ਤੋਂ ਗਰੇਜ ਕਰੋ ਤਾਂ ਜੋ ਇਹਨਾਂ ਦੇ ਵਹਾਵਲ ਦੇ ਵਿੱਚ ਆ ਕੇ ਕੋਈ ਵੀ ਨੌਜਵਾਨ ਇਦਾਂ ਦਾ ਮਾੜਾ ਕੰਮ ਨਾ ਚੁੱਕੇ ਤਾਂ ਜੋ ਸਾਡੇ ਦੇਸ਼ ਦੀ ਸਾਡੇ ਸੂਬੇ ਦੀ ਸਾਡੇ ਇਲਾਕੇ ਦੀ ਜਿਹੜੀ ਸ਼ਾਂਤੀ ਭੰਗ ਹੋਵੇ ਇਹਨਾਂ ਸ਼ਬਦਾਂ ਨਾਲ ਮੈਂ ਬਿਸ਼ਰਮ ਦਿੰਦਾ ਆਪਣੀ ਬਾਣੀ ਨੂੰ ਆਪਣੇ ਬਚਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ